ਬੇਟੇ, ਤੁਹਾਨੂੰ ਪਤਾ ਹੈ, ਤੁਸੀਂ ਜਗ੍ਹਾ ਜਗ੍ਹਾ ਬੋਰਡ ਲੱਗੇ ਦੇਖਦੇ ਹੋ ਤੇ 9ਵੀਂ ਤੋਂ 12ਵੀਂ ਤੱਕ welcome life 'ਚ ਤੁਹਾਡਾ ਇੱਕ ਸਿਲੇਬਸ ਐਡ ਹੋ ਚੁੱਕਾ ਆ, ਸਕੂਲ ਨਸ਼ਿਆਂ ਵਿਰੁੱਧ। ਉਹਦੇ ਤਹਿਤ ਅਸੀਂ ਇੱਕ ਅੱਜ ਸਟਰੀਟ ਪਲੇ ਮੀਨ ਨੁੱਕੜ ਨਾਟਕ ਕਰਾਉਣ ਜਾ ਰਹੇ ਹਾਂ, ਤਾਂ ਕਿ ਤੁਹਾਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਸਮੇਂ-ਸਮੇਂ ਤੇ ਸਾਡੇ ਸਕੂਲ 'ਚ ਪਹਿਲਾਂ ਵੀ ਇਹ ਨਾਟਕ ਹੁੰਦੇ ਆਏ ਨੇ ਤੇ ਅੱਜ ਵੀ ਤੁਸੀਂ ਬੜੀ ਸ਼ਾਂਤੀ ਦੇ ਨਾਲ ਇਸ ਨਾਟਕ ਦਾ ਆਨੰਦ ਮਾਣਨਾ। ਤਾਂ
ਗਰੁੱਪ ਵੱਲੋਂ ਪੇਸ਼ ਕਰਦੇ ਆ ਨਸ਼ਿਆਂ ਵਿਰੁੱਧ ਨਾਟਕ ਅਰਸ਼ ਤੋਂ ਫਰਸ਼ ਤੱਕ। ਉਹ ਜਿਹੜੇ ਤੇਰੇ ਪਿੱਛੇ ਮਾਰਦੇ ਸੀ ਗੇੜੀਆਂ, ਮੈਂ ਕੱਲਾ ਕੱਲਾ ਠੋਕਦਾ ਰਿਹਾ। ਉਹ ਜਿਹੜੇ ਤੇਰੇ ਪਿੱਛੇ ਮਾਰਦੇ ਸੀ ਗੇੜੀਆਂ, ਮੈਂ ਕੱਲਾ ਕੱਲਾ ਠੋਕਦਾ ਰਿਹਾ। ਆਈ।
ਮਰ ਜਾਣਾ, ਸਾਰਾ ਦਿਨ ਟੂਟੀਆਂ ਲੈ ਕੇ ਐਂ ਭੁੜਕਦਾ ਰਹਿੰਦਾ ਜਿਵੇਂ ਕਿਰਲੀ ਨੂੰ ਕਰੰਟ ਪਿਆ। ਨਾ ਮੈਨੂੰ ਇਹ ਦੱਸ, ਨਵੀਂ ਪੈਂਟ ਕਿੱਥੋਂ ਪਾੜ ਲਿਆ ਏ?
ਉਹ ਮਾਤਾ, ਪਾਟੀ ਨਹੀਂ ਹੁੰਦੀ, ਇਹਨੂੰ ਫੈਸ਼ਨ ਕਹਿੰਦੇ ਆ, ਫੈਸ਼ਨ ਅੱਜ ਕੱਲ ਦਾ।
ਜਿਹੜੀ ਪੁਰਾਣੀ ਉਹ ਕਿਉਂ ਨਹੀਂ ਪਾਉਂਦਾ?
ਲੈ, ਉਹ ਤੇ ਗੋਡਿਆਂ ਤੋਂ ਘਸ ਕੇ ਪਾੜ ਗਈ ਆ।
ਇਹ ਕਿੱਡੇ ਅੱਗ ਲੱਗਣੇ, ਫੈਸ਼ਨ ਦੀ ਸਮਝ ਨਹੀਂ ਆਉਂਦੀ। ਜਿਹੜੀ ਬਾਜ਼ਾਰੋਂ ਪਾਟੀ ਲਿਆਓ ਫੈਸ਼ਨ, ਜਿਹੜੀ ਘਰੇ ਘਸ ਕੇ ਪਾੜ ਦੇ ਉਹ ਪਾਟੀ।
ਉਹ ਏਦਾਂ ਹੀ ਹੁੰਦਾ ਵਾ। ਤੂੰ ਮੈਨੂੰ ਪੈਸੇ ਦੇ, ਮੈਂ ਨਵੀਂ ਪੈਂਟ ਲਿਆਉਣੀ ਆ।
ਹਾਂ ਵੇ, ਇੱਕ ਹੋਰ ਪੈਂਟ।
ਉਹ ਉਸਤਾਦ ਜੀ ਆਂਹਦੇ ਆ ਵੀ ਪੇਂਡੂ ਕਾਕੇ ਨਿੱਤ ਨਵੀਂ ਪੈਂਟ ਪਾਉਣ ਦੇ ਸ਼ੌਕੀਨ ਹੁੰਦੇ ਆ।
ਵੇ ਆਹ ਕਿਹੜਾ ਤੇਰਾ ਸਿਆਣਾ ਆ ਗਿਆ ਏ?
ਉਸਤਾਦ ਦਲਜੀਤ ਦੋਸਾਂਝ ਜੀ ਲੱਕ 28 ਵਾਲੇ ਫਰਮਾਉਂਦੇ ਨੇ, ਨਿੱਤ ਨਵੀਂ ਪੈਂਟਾਂ ਪਾਉਣ ਦੀ ਹੈਬਿਟ, ਨਵੇਂ ਨਵੇਂ ਫਿਸ ਫਿਸ ਲਾਉਣ ਦੀ ਹੈਬਿਟ ਹੈਗੀ ਆਪਾਂ ਪੇਂਡੂਆਂ ਨੂੰ। ਨਾਲੇ ਮੈਨੂੰ ਨਾ ਬੁਲਟ ਲੈ ਕੇ ਦੋ, ਮੇਰੇ ਕੋਲ ਨਹੀਂ ਬੱਸਾਂ ਆਟੋਆਂ ਧੱਕੇ ਖਾਧੇ ਜਾਂਦੇ।
ਨਾ ਬੱਸਾਂ ਆਟੋ ਜਾਂਦੇ ਨੂੰ ਤੈਨੂੰ ਕੀ ਹੁੰਦਾ?
ਲੈ, ਚੰਗੀਆਂ ਭਲੀਆਂ ਕੁੜੀਆਂ ਆਟੋਆਂ 'ਚ ਬੈਠੀਆਂ ਹੁੰਦੀਆਂ, ਮੇਰੇ ਵਰਗਾ ਜਾ ਕੇ ਜਦੋਂ ਲਾਗੇ ਬਾਰੇ ਪਤਾ ਕੀ ਕਰਦੀਆਂ?
ਕੀ? ਪੁੱਤ, ਤਾਈਓ ਤੈਨੂੰ ਕਹਿੰਨੀ ਨਹਾ ਕੇ ਜਾਇਆ ਕਰ।
ਲੈ, ਓ ਮਾਤਾ, ਇੰਨੀ ਠੰਡ ਆ ਤੇ ਨਹਾਵੇ ਕੌਣ? ਤੁਸੀਂ ਮੈਨੂੰ ਬੁਲਟ ਲੈ ਕੇ ਦਿਓ, ਆਪਾਂ ਬੁਲਟ ਨੂੰ ਨਵਾਇਆ ਕਰਾਂਗੇ। ਨਾਲੇ ਸਿਆਣੇ ਆਂਹਦੇ ਵੀ ਪੇਂਡੂ ਕਾਕੇ ਆਪ ਨਹੀਂ ਨਹਾਉਂਦੇ ਹੁੰਦੇ, ਬੁਲਟ ਨੂੰ ਨਵਾਉਂਦੇ ਹੁੰਦੇ ਆ।
ਵੇ ਹੁਣ ਆਹ ਕਿਹੜਾ ਤੇਰਾ ਸਿਆਣਾ ਜੰਮ ਪਿਆ ਏ?
ਉਸਤਾਦ ਸ਼ੈਰੀ ਮਾਨ ਜੀ ਯਾਰ ਨਵੱਲੇ ਵਾਲੇ ਫਰਮਾਉਂਦੇ ਨੇ, ਆਪ ਨਾ ਨਹਾਉਂਦੇ, ਬੁਲਟ ਚਮਕਾਉਂਦੇ, ਗੇੜੀਆਂ ਲਾਉਂਦੇ, ਬੁਲਟ ਦੇ ਉੱਤੇ ਕੁੜੀ ਵੀ ਮਰਦੀ।
ਫੇਰ ਤੇ ਤੈਨੂੰ ਉੱਕਾ ਬੁਲਟ ਨਹੀਂ ਲੈ ਕੇ ਦੇਣਾ, ਐਵੇਂ ਕਿਸੇ ਦੀ ਕੁੜੀ ਮਾਰੇਗਾ।
ਉਹ ਕੁੜੀਆਂ ਬਥੇਰੀਆਂ ਮਰਦੀਆਂ ਤੇਰੇ ਪੁੱਤ ਉੱਤੇ, ਪਰ ਕਾਲਜ ਜਾਣ ਲਈ ਨਵੀਆਂ ਪੈਂਟਾਂ, ਬੁਲਟ, ਮੋਟਰਸਾਈਕਲ, ਐਨਕਾਂ ਦੀ ਲੋੜ ਹੁੰਦੀ ਆ। ਉਹ ਬੰਦਾ ਆਉਂਦਾ ਜਾਂਦਾ ਸੋਹਣਾ ਲੱਗਣਾ ਚਾਹੀਦਾ।
ਅੱਛਾ, ਕਾਲਜ ਵਾਲੀ ਤੈਨੂੰ ਬੁਸ਼ਟਾਂ ਦੀ ਲੋੜ ਆ, ਪੈਂਟਾਂ ਦੀ ਲੋੜ ਆ, ਐਨਕਾਂ ਦੀ ਲੋੜ, ਵੇ ਕਿਤਾਬਾਂ ਦੀ ਨਹੀਂ ਲੋੜ? ਉਹ ਤੇ ਕਦੀ ਮੰਗੀਆਂ ਨਹੀਂ।
ਉਹ ਕਿਤਾਬਾਂ ਕਤੂਬਾਂ ਸਕੂਲਾਂ 'ਚ ਹੀ ਚੱਲਦੀਆਂ ਵਾ, ਓਡਾ ਭਾਰਾ ਬੱਚਾ ਨਹੀਂ ਹੁੰਦਾ ਜਿੱਡਾ ਭਾਰਾ ਬੈਗ ਚੁਕਾਇਆ ਹੁੰਦਾ। ਉਹ ਕਾਲਜ ਵਾਲੇ ਸਿਆਣੇ ਆ, ਇੱਥੇ ਇੱਕੋ ਕਾਪੀ ਨਾਲ ਸਰ ਜਾਂਦਾ।
ਵੇ ਮਾਂ ਤੇਰੀ ਮੈਂ, ਮੈਨੂੰ ਸਭ ਪਤਾ, ਪੜ੍ਹ ਵੀ ਲਿਆ ਕਰ, ਪੜ੍ਹਾਈ ਕੰਮ ਆਉਣੀ ਆ।
ਓ ਮਾਤਾ, ਤੂੰ ਉਸਤਾਦਾਂ ਦੇ ਬਚਨ ਨਹੀਂ ਸੁਣੇ, ਜੱਟਾਂ ਨੂੰ ਪੜ੍ਹਾਈ ਹੁੰਦੀ।
ਜ਼ਹਿਰ ਵਰਗੀ।
ਬਸ ਇਹਨਾਂ ਗਾਣੇ ਤੇ ਸਿਆਣੇ ਨੇ ਤੈਨੂੰ ਲੈ ਜਾਣਾ ਈ।
ਉਹ ਲੈ ਨਹੀਂ ਬਣਾ, ਵੇਖੀ ਤੇਰੇ ਪੁੱਤ ਨੇ ਸਟਾਰ ਬਣ ਜਾਣਾ ਈ, ਨੌਕਰੀ ਤਾਂ ਨਹੀਂ ਕਲਾਕਾਰ ਬਣ ਜਾਣਾ ਈ।
ਪੁੱਤ, ਕਲਾਕਾਰ ਏਦਾਂ ਨਹੀਂ ਬਣੀਦਾ, ਕਲਾਕਾਰ ਬਾਲੀ ਪੜ੍ਹਨਾ ਪੈਂਦਾ, ਮਿਹਨਤ ਦੀ ਲੋੜ ਹੁੰਦੀ ਆ।
ਉਹ ਕਿਸੇ ਮਿਹਨਤ ਦੀ ਲੋੜ ਨਹੀਂ ਹੁੰਦੀ। ਜਿੰਨਾ ਮਿਹਨਤ ਕੀਤੀ ਆ, ਸਿੱਖਿਆ ਵਾ, ਪੜ੍ਹਾਈਆਂ ਕੀਤੀਆਂ ਵਾ, ਉਹ ਅੱਜ ਕੱਲ੍ਹ ਰੁਲੇ ਫਿਰਦੇ ਆ। ਉਹ ਜਿੰਨਾ ਮਿਹਨਤ ਨਹੀਂ ਕੀਤੀ, ਐਵੇਂ ਰੀਲਾਂ ਰੂਲਾਂ ਪਾਉਣ ਲੱਗ ਪਏ ਆ, ਉਹ ਅੱਜ ਕੱਲ੍ਹ ਸਟਾਰ ਆ। ਆ ਸੋਨੂ ਸਿੱਧੂ ਵਾਲਾ ਵੇਖ ਲਾ, ਵਾਲਾ ਵੇਖ ਲਾ, ਪਤਾ ਨਹੀਂ ਕਿਹੜੇ ਕਿਹੜੇ। ਓਏ ਆਪਾਂ ਆਪੇ ਲਿਖਿਆ ਕਰਾਂਗੇ ਤੇ ਆਪੇ ਗਾਇਆ ਕਰਾਂਗੇ।
ਇਹ ਕਲੇ ਦੀ ਬਿਲਕੁਲ ਸਹੀ, ਇਹ ਆਪੇ ਲਿਖਿਆ ਕਰੂ ਤੇ ਆਪੇ ਗਾਇਆ ਕਰੂ, ਕਿਉਂਕਿ ਲਿਖਾਈ ਜਾਂਦੀ ਤੈਨੂੰ ਸਮਝ ਨਹੀਂ ਆਉਂਦੀ। ਲਿਖਾਈ ਜਾਂਦੀ ਆ ਜਿਵੇਂ ਡਾਕਟਰ ਨੇ ਦਵਾਈ ਲਿਖੀ ਹੁੰਦੀ ਆ।
ਉਹ ਬੀਬੀ, ਪੰਜਾਬੀ ਗਾਣੇ ਲਿਖਣੇ ਅੱਜ ਕੱਲ੍ਹ ਕਿਹੜਾ ਔਖੇ ਆ? ਬਸ 15-20 ਅੱਖਰ ਚਾਹੀਦੇ ਆ, ਉਹਨਾਂ ਦੇ ਪੰਜਾਬੀ ਗਾਣੇ ਬਣ ਜਾਂਦੇ ਆ ਤੇ ਉਹ ਆਪਾਂ ਆਉਂਦੇ ਆ।
ਸਿਰਫ 15 ਵੀ ਅੱਖਰ?
ਆਹੋ।
ਅੱਛਾ ਵੀ, ਉਹ ਕਿਹੜੇ ਆ?
ਲੈ ਸੁਣ ਫਿਰ। ਦਾਰੂ ਯਾਰੀ ਚੰਡੀਗੜ੍ਹ ਬੰਦੂਕ, ਕਾਲਜ ਜੱਟ ਇਸ਼ਕ ਮਸ਼ੂਕ, ਗੱਭਰੂ ਜਵਾਨ ਤੇ ਰਫਲ ਦਨਾਲੀ, ਚਿੱਟੀ ਮੁਟਿਆਰ ਤੇ ਜਿਪਸੀ ਕਾਲੀ, ਪਿੰਡ ਬਾਪੂ ਇਸ਼ਕ ਖਮਾਰੀ, ਟੌਰ ਸ਼ਕੀਨੀ ਕੁੜੀ ਕੁਵਾਰੀ, ਕੈਨੇਡਾ ਅਮਰੀਕਾ ਗੱਡੀ ਨੱਡੀ, ਚਿੱਟਾ ਫੀਮ ਤੇ ਘਰ ਦੀ ਕੱਢੀ, ਵੈਲੀ ਵੈਲ ਕੰਮ ਉਲਟ, ਗੇੜੀ ਰੂਟ ਪਟਾਕੇ ਤੇ ਬੁਲਟ। ਉਹ ਬੁਲਟ ਤੋਂ ਚੇਤਾ ਹੈ ਮੈਨੂੰ, ਬੁਲਟ ਲੱਗ ਦੋ।
ਬਾਪੂ ਤੇਰਾ ਨਹੀਂ ਮੰਨਦਾ, ਕਹਿੰਦਾ ਪੜਦਾ ਤੇ ਪਹਿਲਾਂ ਨਹੀਂ। ਜੇ ਇਹਨੂੰ ਬੁੱਟ ਲਾ ਤੇ ਮੈਂ ਸਾਰਾ ਦਿਨ ਹੀ ਪਟਾਕੇ ਪਾਉਂਦੇ ਫਿਰਨੇ।
ਓਹੋ ਬੇਬੇ, ਤੂੰ ਅਨਪੜ੍ਹ ਹੀ ਰਹਿਣਾ ਵਾ। ਉਹ ਕਿੱਡੀ ਸਿਆਣੀ ਔਰਤ ਨੇ, ਕਿੱਡੀ ਮਹਾਨ ਔਰਤ ਨੇ ਕਿਹਾ ਵਾ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ।
ਅੱਛਾ, ਤੂੰ ਕਹਿ ਕੁੜੀ ਅੱਗੋਂ ਪਟਾਕੇ ਪਾਉਣ, ਮੁੜ ਕੇ ਉਹਦੇ ਘਰ ਦੇ ਨੇ ਤੇਰੇ ਪਟਾਕੇ ਪਾਏ।
ਓਏ ਐਵੇਂ ਪਾਏ ਹੁਣ ਉਸਤਾਦ ਜੀ ਫਰਮਾਉਂਦੇ ਨੇ, ਓ ਜਿਹੜਾ ਬੰਬ ਸੁੱਟ ਮਾਰ ਦੂਗਾ ਬੱਲੀਏ, ਤੇਰਾ ਬਾਪੂ ਵੱਲ ਦੇਵਤਾ ਨਹੀਂ।
ਬਸ ਇੰਨਾ ਗੱਲਾਂ ਕਰਕੇ ਨਹੀਂ ਬਾਪੂ ਤੇਰਾ ਮੰਨਦਾ।
ਤੇ ਬਾਪੂ ਨੂੰ ਮਨਾਓ ਜਿੱਦਾਂ ਮਰਜੀ, ਬੁਲਟ ਲੈ ਕੇ ਦੋ।
ਮਨਾ ਜਾ।
ਨਹੀਂ ਦੇਣਾ ਮੈਂ ਨਾ ਜ਼ਹਿਰ ਖਾ ਕੇ ਮਰ ਜਾਣਾ ਜੇ ਮੈਂ ਲੱਗਾ।
ਕੀ ਵੇ? ਕੀ ਤੂੰ? ਨਾ ਮੇਰਾ ਪੁੱਤ, ਤੂੰ ਜਾ ਕਾਲਜ, ਮੈਂ ਬਾਪੂ ਤੇਰੇ ਨਾਲ ਨਹੀਂ ਮੁੰਡੇ ਨੂੰ ਬੁਲਟ ਲੈ ਕੇ ਦੋ। ਜਾ ਮੇਰਾ ਪੁੱਤ ਤੂੰ।
ਠੀਕ ਆ।
ਆਹੋ, ਜਾ ਮੇਰਾ ਪੁੱਤ।
ਨੇ ਦਿੱਤੀ ਮੇਟ ਜਵਾਨੀ,
ਮੰਦਾ ਸੁਣਨਾ ਮੰਦਾ ਕਹਿਣਾ,
ਮਾੜੀ ਸੰਗਤ ਦੇ ਵਿੱਚ ਰਹਿਣਾ, ਕੀ ਹੋਊਗਾ ਇਸ ਕਿੱਸੇ ਵਿੱਚ, ਵੇਖੋ ਨਾਟਕ ਦੇ ਅਗਲੇ
ਹਿੱਸੇ ਵਿੱਚ।
ਅਫਰੀਕਾ, ਅਫਰੀਕਾ ਕਿੱਥੇ ਮਰ ਗਿਆ ਵਾ?
ਉਸਤਾਦ ਜੀ।
ਓਏ।
ਇੱਧਰ ਵੇਖੋ।
ਦਿਖਣ ਤੇ ਧੂੜਿਆ ਨਹੀਂ ਆ। ਮੇਰੀ ਗੱਲ ਸੁਣ, ਨਸ਼ਾ ਪੱਤਾ ਮੁੱਕਿਆ ਕਰ ਕੁਝ ਗਾ, ਠੰਡ ਬੜੀ ਲੱਗਣ ਡਈ ਆ।
ਉਸਤਾਦ, ਮੈਂ ਕਿੱਥੋਂ ਲਵਾਂ? ਮੈਂ ਤੇ ਆਪ ਲੁੱਟਿਆ ਗਿਆ।
ਓਏ, ਤੂੰ ਕਿੱਦਾਂ ਲੁੱਟਿਆ ਗਿਆ?
ਉਸਤਾਦ, ਮੈਂ ਆਉਣ ਡਿਆ ਮੋਟਰਸਾਈਕਲ ਤੇ, ਛਾੜੇ ਚੌਂਕ ਲੱਗਾ ਨਾਕਾ, ਉਹਨਾਂ ਮੈਨੂੰ ਘੇਰ ਲਿਆ।
ਹੈਂ? ਫੇਰ?
ਮੈਨੂੰ ਕਹਿੰਦਾ ਕਾਗਜ਼ ਕੱਢ ਓਏ।
ਫੇਰ?
ਮੈਂ ਕਿਹਾ ਕਾਗਜ਼ ਕੱਢਣ ਨੂੰ ਮੈਂ ਕੋਈ ਫੋਟੋ ਸਟੇਟ ਵਾਲੀ ਮਸ਼ੀਨ?
ਫੇਰ ਅੱਗੇ ਕੀ ਆ?
ਵੱਟ ਕੇ ਮੇਰੇ ਕੰਨ ਥੱਲੇ ਇੱਕ ਮਾਰੀ।
ਅੱਗੇ ਹਾਂ ਆਰਸੀ।
ਅੱਗੇ ਕੀ, ਫਿਰ ਮੈਨੂੰ ਕਹਿੰਦੇ ਆਰਸੀ ਕੱਢ। ਮੈਂ ਕਿਹਾ ਆਰਸੀ ਉਰਸੀ ਨਹੀਂ ਜਾਗੀ, ਆ ਰਾਤ ਦੀ ਇੰਪੀਰੀਅਲ ਬਲੂ ਬਚੀ ਪਈ ਜੋ ਕਹਿੰਦੇ ਜੋ ਤੇ ਉਹ ਲਿਆਉਣਾ। ਉਹ ਨਹੀਂ ਨਾ, ਫੇਰ ਮੇਰੇ ਵੱਟ ਕੇ ਕੰਨ ਥੱਲੇ ਇੱਕ ਮਾਰੀ। ਉਹ ਉਸਤਾਦ ਛੱਡ, ਤੂੰ ਬੜੀ ਮਿਹਨਤ ਕਰਦਾ, ਤੇਰੇ ਕੋਲ ਪੈਸੇ ਕੱਢ ਕੋਈ ਪੈਸਾ ਪੂਹਾ।
ਹਾਂ, ਉਹ ਰੁਕ, ਉਹ ਤੇਰੇ ਉਸਤਾਦ ਨੇ ਬੜੀ ਮਿਹਨਤ ਕੀਤੀ ਆ।
ਅੱਛਾ,
ਆ ਬੜੀ ਮਿਹਨਤ ਕੀਤੀ ਤੇਰੇ ਉਸਤਾਦ ਨੇ, ਪਰ ਮੈਨੂੰ ਮੇਰੀ ਮਿਹਨਤ ਦਾ ਮੁੱਲ ਨਹੀਂ ਮਿਲਿਆ।
ਉਹ ਕਿੰਨੀ ਕੁ? ਉਹ ਉਸਤਾਦ ਗੱਲ ਕੀ ਹੋਈ ਆ?
ਉਹ ਯਾਰ, ਮੈਨੂੰ ਮੇਰੀ ਮਿਹਨਤ ਦਾ ਮੁੱਲ ਨਹੀਂ ਮਿਲਿਆ।
ਉਹ ਗੱਲ ਤੇ ਦੱਸ।
ਯਾਰ, ਆਹ ਕੱਲ ਦੀ ਗੱਲ ਸੁਣ ਲਾ, ਅੱਜ ਛੇਹਰਟਾ ਚੌਂਕ ਨਹੀਂ ਆ, ਉੱਥੇ ਮੈਂ ਕੱਲ ਗਿਆ, ਇੱਕ ਜਨਾਨੀ ਜਾਣ ਡਈ, ਮੈਂ ਉਹਦੀ ਚੈਨੀ ਲਾਹ ਲਈ ਤੇ ਜਦੋਂ ਵੇਚਣ ਗਿਆ ਨਕਲੀ ਨਿਕਲੀ।
ਆਹੋ ਆਹੋ, ਅੱਛਾ, ਉਹ ਬੱਲੇ ਉਸਤਾਦ, ਓਏ ਹੋ ਉਸਤਾਦ, ਜੇ ਜਨਾਨੀਆਂ ਘਰੋਂ ਨਕਲੀ ਗਹਿਣੇ ਪਾ ਕੇ ਨਿਕਲਦੀਆਂ ਰਹੀਆਂ ਤੇ ਸਾਡੇ ਵਰਗੇ ਮਿਹਨਤੀ ਨੌਜਵਾਨ ਨਸ਼ੇ ਪੱਤੇ ਦਾ ਇੰਤਜ਼ਾਮ ਕਿੱਥੋਂ ਕਰਨਗੇ?
ਹਾਂ, ਤਾਈਓ ਹੁਣ ਮੈਂ ਸੋਚ ਲਿਆ।
ਉਸਤਾਦ, ਮੈਂ ਵੀ ਸੋਚ ਰਿਹਾ ਸੀ ਕਿ ਆਪਾਂ ਇਸ ਵਾਰ ਇਲੈਕਸ਼ਨ 'ਚ ਖੜੇ ਹੋਵਾਂਗੇ ਤੇ ਸਾਡਾ ਚੋਣ ਨਿਸ਼ਾਨ ਹੋਊਗਾ ਟੀਕੇ ਟੀਕੇ ਟੀਕੇ, ਤੇ ਸਾਰੇ ਸਾਨੂੰ ਵੋਟ ਪਾਓ, ਟੀਕੇ ਟੀਕੇ ਟੀਕੇ।
ਉਹ ਤੂੰ ਕੀ ਸੋਚ ਲਿਆ ਹੈ? ਓਏ, ਸਾਨੂੰ ਇਸ ਤੋਂ ਪਹਿਲਾਂ ਵੀ ਕੁਝ ਕਰਨਾ ਪੈਣਾ।
ਉਹ ਕਰਨਾ ਕੀ ਆ?
ਓਏ, ਆਪਾਂ ਭਲਾ ਕੀ ਕਰਨਾ?
ਕੀ?
ਆਪਾਂ ਲਾਉਣੇ ਬੂਟੇ, ਬੂਟੇ ਲਾਵਾਂਗੇ ਬੂਟੇ।
ਓਏ ਉਸਤਾਦ, ਇਹ ਲਗਾਵਾ ਤੋੜ ਵੱਜ ਗਈ ਨਸ਼ੇ ਦੀ।
ਉਹ ਜਾ, ਤੇਰਾ ਉਸਤਾਦ ਹਿੱਲਿਆ ਨੀ ਓਏ।
ਨਸ਼ੇ ਲੜਦੇ ਨੂੰ ਦੱਸ, ਉਹ ਕਿਹੜਾ ਬੂਟਾ ਜਦੋਂ ਸ਼ਰਾਬ ਉਗਦੀ, ਟੀਕੇ ਉਗਦੇ, ਐਵੇਂ ਮਾਰੀ ਜਾਂਦਾ।
ਆ ਤੂੰ ਮੇਰੀ ਗੱਲ ਨਹੀਂ ਸਮਝਿਆ ਓਏ। ਓਏ, ਆਪਾਂ ਦੱਸਾਂ ਕੀ ਕਰਨਾ?
ਕੀ?
ਆ ਜਿੰਨੇ ਵੀ ਮਾਰਕੀਟ 'ਚ ਨਵੇਂ ਨਵੇਂ ਮੁੰਡੇ ਆਉਣੇ ਆ ਨਾ ਸਾਰੇ,
ਅੱਛਾ ਉਸਤਾਦ ਜੀ, ਕਿਆ ਸਕੀਮ ਲਾਈ ਜੇ, ਮੰਨ ਗਿਆ ਤੁਹਾਨੂੰ ਮੈਂ।
ਐਦਾਂ ਹੀ ਆ ਗੱਲ।
ਓਏ ਆ ਉਧਰ ਆ, ਇੱਕ ਆਉਂਦੇ ਆਉਂਦੇ ਆਉਂਦੇ। ਓ ਇੱਕ ਮਿੰਟ। ਓ ਸਤਿ ਸ੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਤੇ ਠੀਕ ਹੈ, ਮੈਂ ਤੁਹਾਨੂੰ ਪਛਾਣਿਆ ਨਹੀਂ।
ਪਛਾਣਿਆ ਨਹੀਂ ਆ? ਇੱਕ ਮਿੰਟ।
ਨਹੀਂ ਪਛਾਣਿਆ ਯਾਰ।
ਉਹ ਪਛਾਣਨੇ ਕਿ ਕਿੱਦਾਂ? ਆਪਾਂ ਮਿਲੇ ਪਹਿਲੀ ਵਾਰ, ਮੈਂ ਅਮਰੀਕਾ ਤੇ ਇਹਨੇ ਡਾਕਟਰ ਸਾਹਿਬ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਪਹਿਲਾਂ ਇਹ ਦੱਸੋ ਵੀ ਆਪਣੇ ਕਾਲਜ ਡਾਕਟਰੀ ਦੀ ਪੜ੍ਹਾਈ ਤੇ ਹੁੰਦੀ ਨਹੀਂ, ਇਹ ਕਿੱਦਾਂ ਡਾਕਟਰ ਬਣ ਗਏ?
ਮਿਲੋ ਮਿਲੋ ਮਿਲੋ। ਡਾਕਟਰ ਗੋਲੀਆਂ ਦਿੰਦਾ, ਕੈਪਸੂਲ ਦਿੰਦਾ, ਸਾਰੇ ਕੰਮ ਇਹ ਕਰ ਲੈਂਦਾ।
ਆਹੋ, ਹਾਂ,
ਉਹ ਸ਼ਦਈਆ ਤੇ ਡਾਕਟਰਾਂ ਤੋਂ ਵੱਡਾ ਡਾਕਟਰ ਆ।
ਉਹ ਕਿੱਦਾਂ ਭਾਜੀ?
ਤੂੰ ਕਦੀ ਉਹਦਾ ਡਾਕਟਰ ਵੇਖਿਆ ਜਿਹੜਾ ਗੋਲੀਆਂ, ਕੈਪਸੂਲ, ਟੀਕੇ ਦੇ ਨਾਲ ਨਾਲ ਪੁੜੀਆਂ ਵੀ ਦਿੰਦਾ ਹੋਵੇ?
ਨਾ ਭਾਜੀ।
ਇਹ ਦਿੰਦਾ ਹੀ ਮਿਲ ਮਿਲ।
ਭਾਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਜੇ।
ਹਾਂ, ਪਰ ਸਾਨੂੰ ਬਿਲਕੁਲ ਨਹੀਂ ਹੋਈ।
ਕਿਉਂ?
ਹਾਂ, ਆਪਣੇ ਬਾਰੇ ਸਾਰਾ ਨਹੀਂ, ਸਾਡੇ ਬਾਰੇ ਸਾਰਾ ਕੁਝ ਪੁੱਛ ਲਿਆ ਹੈ, ਆਪਣੇ ਬਾਰੇ ਇੱਕ ਵੀ ਗੱਲ ਦੱਸੀ ਇਹਨੇ?
ਉਹ ਭਾਜੀ, ਮੇਰਾ ਨਾਂ ਅਰਸ਼ ਆ ਤੇ ਮੈਂ ਆ ਕਾਲਜ ਵਿੱਚ ਫਸਟ ਈਅਰ ਚ ਐਡਮਿਸ਼ਨ ਲਈ ਆ।
ਦੱਸੀ ਕੋਈ ਗੱਲ? ਉਹ ਬੱਲੇ,
ਓ
ਫਟ ਯਾਰ, ਨਿਊ ਐਡਮਿਸ਼ਨ। ਓਏ, ਸੈਲਫੀ ਲਈਏ ਫੇਰ ਤੇ। ਹੈਂ, ਆ ਸੈਲਫੀ 'ਚ ਮੂੰਹ ਬੜਾ ਢਿੱਲਾ ਜਿਹਾ ਆ।
ਵੀਰ ਜੀ, ਜਦੋਂ ਦਿਲ ਟੁੱਟਾ ਹੋਵੇ ਨਾ ਤੇ ਮੂੰਹ ਢਿੱਲਾ ਹੀ ਆਉਂਦਾ ਹੁੰਦਾ।
ਓ ਲੈ। ਓਏ, ਅਸੀਂ ਕਾਹਦੇ ਡਾਕਟਰ ਐ ਜੇ ਤੇਰਾ ਦਿਲ ਨਾ ਜੋੜ ਸਕੇ? ਗੱਲ ਤਾਂ ਦੱਸ ਹੋਈ ਕੀ ਆ?
ਬਿਲਕੁਲ।
ਓ ਯਾਰ, ਮੇਰੇ ਨਾਲ ਫਿਲਮੀ ਸੀਨ ਹੋ ਗਿਆ।
ਫਿਲਮੀ ਸੀਨ ਕਿੱਦਾਂ ਕਿੱਦਾਂ
ਫਿਲਮ ਹੀ।
ਉਹ ਜਿੱਦਾਂ ਫਿਲਮਾਂ ਹੀ ਨਹੀਂ ਹੁੰਦਾ, ਇੱਕ ਪਾਸੋਂ ਕੁੜੀ ਆਉਂਦੀ ਹੁੰਦੀ ਆ, ਦੂਜੇ ਪਾਸੋਂ ਮੁੰਡਾ ਆਉਂਦਾ ਹੁੰਦਾ, ਇੱਕ ਦੂਜੇ ਚ ਵੱਜ ਜਾਂਦੇ ਆ।
ਹਾਂ, ਕੁੜੀ ਹੋਣੀ।
ਕੁੜੀ ਦੀਆਂ ਕਿਤਾਬਾਂ ਡਿੱਗ ਪੈਂਦੀਆਂ, ਮੁੰਡਾ ਜਿੱਦਾਂ ਹੀ ਚੁੱਕ ਕੇ ਫੜਾ ਲੈਂਦਾ, ਭਾਜੀ ਅੱਖਾਂ ਚ ਅੱਖਾਂ ਪੈ ਜਾਂਦੀਆਂ।
ਅੱਛਾ, ਫਿਰ ਹੋ ਗਿਆ ਪਿਆਰ?
ਪਿਆਰ ਸਵਾੜ ਆਈ, ਉਹਨੇ ਮੇਰੇ ਮੂੰਹ ਤੇ ਮਾਰੀ ਖਿੱਚ ਕੇ, ਕਹਿੰਦੀ ਕਾਲੂ ਜਿਹਾ ਕਿਤਾਬਾਂ ਸੁੱਟ ਕੇ ਰੱਖਤੀਆਂ।
ਫਿਰ?
ਹੱਸ ਕੇ ਫੇਰ ਕੀ, ਹਾਂ, ਟੁੱਟੇ ਦਿਲਾਂ ਦਾ ਇਲਾਜ ਕਰੋ ਹੁਣ।
ਓਏ ਕੋਈ ਗੱਲ ਨਹੀਂ ਆ, ਅਸੀਂ ਕਦੇ ਡਾਕਟਰ ਜੇ ਤੇਰਾ ਟੁੱਟਾ ਦਿਲ ਨਾ ਜੋੜ ਸਕੇ।
ਓਏ, ਇਹਨੇ ਫਿਰ ਉਹ
ਓ ਹਾਈ ਕਾ ਇੱਕੋ ਮਿੰਟ ਖਲੋ ਤੂੰ ਹੁਣੇ ਮਾਰਦਾ ਈ।
ਜਾ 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 ਇੱਧਰ ਆ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਵੀ ਠੇਕਿਆਂ ਤੋਂ ਆਮ ਮਿਲਦੀ।
ਓ ਵੀਰ ਜੀ, ਆੜੀ ਠੇਕੇ ਤੇ ਮਿਲਦੀ, ਇਹਨੂੰ ਤਾਂ ਸ਼ਰਾਬ ਆਂਦੇ ਆ।
ਪਤਾ ਮਾਮੇ ਨੂੰ ਸਾਰਾ ਹੀ ਮਾਰੇ ਦੀ ਗਿੱਚੀ ਚ।
ਕੋਈ ਨਹੀਂ ਉਸਤਾਦ। ਓਏ, ਇਹੋ ਜਿਹਾ ਸਾਰੇ ਰੋਗਾਂ ਦੀ ਦਵਾਈ, ਇਹਨੂੰ ਤਾਂ ਕਈ ਕੁੜੀਆਂ ਨਹੀਂ ਛੱਡਦੀਆਂ। ਤੂੰ ਮੁੰਡਾ ਕੇ ਸ਼ਰਮਾਈ ਜਾਂਦਾ। ਐਨਰਜੀ ਡਰਿੰਕ ਆ ਯਾਰ।
ਓ ਯਾਰ, ਮੈਂ ਵੇਖਿਆ ਆਪਣੇ ਬਾਪੂ ਨੂੰ ਪੀਂਦੇ ਆ, ਉਹਦੇ ਵਿੱਚ ਪਾਉਂਦਾ ਪੁੰਦਾ ਹੁੰਦਾ ਕੁਛ। ਜਾ ਭਰਾਵਾ, ਇਹ ਕੌੜੀ ਬੜੀ ਹੁੰਦੀ, ਮੈਂ ਵੇਖਿਆ ਬਾਪੂ ਨੂੰ।
ਓਏ ਛਦਈਆ, ਤੂੰ ਉਹ ਗਾਣਾ ਨਹੀਂ ਸੁਣਿਆ, ਘਰ ਦੀ ਸ਼ਰਾਬ ਨਾਲ ਮੈਂ
ਮੈਂ ਵੀ ਫਰੂਟੀਆਂ ਦਾ, ਮੈਂ ਤੇ ਕਦੇ ਖਾਰਾ ਵੀ ਮਿਲਾਇਆ ਨਹੀਂ।
ਨਾਲੇ ਗੱਲ ਸੁਣ, ਉਹ ਨਾਲੇ ਗੱਲ ਸੁਣ, ਸਟਿੰਗ ਪੀਤੀ ਕਦੀ?
ਸੁਣਿਆ ਵਾ, ਗਾਣੇ ਸਾਰੇ ਸੁਣੇ ਆ। ਆਹੋ।
ਉਹੋ ਹੀ ਆ ਮਾਮਾ, ਰੰਗ ਹੀ ਬਦਲਿਆ ਇਹਦਾ।
ਐਵੇਂ ਡਰੀ ਜਾਂਦਾ।
ਓਹ
ਇੱਕ ਵਾਰ ਪੀ ਲਾ ਯਾਰ, ਇੱਕ ਵਾਰ ਨਾਲ ਕੀ ਹੋ ਲੱਗਾ ਇਹਨਾਂ
ਆਹੋ
ਵੇਖ ਲਓ ਫਿਰ ਇੱਕੋ ਵਾਰੀ ਤੁਹਾਡੇ ਕਰਕੇ।
ਜਾ ਫਿਰ। ਇੱਕੋ ਵਾਰ ਯਾਰ, ਤੁਹਾਡਾ ਦੋਸਤਾਂ ਦੁਸ਼ਮਣ ਥੋੜੀ, ਐਵੇਂ ਡਰੀ ਜਾਂਦਾ।
ਤੇ ਹੋਰ। ਹਾਂ।
ਚਲੋ ਠੀਕ ਆ।
ਮੇਰੀ ਸੁਣ ਗੱਲ, ਅੱਜ ਤੋਂ ਤੁਹਾਡਾ ਸਾਡਾ ਬੈਕਵਰਡ ਭਰਾ ਤੇ ਪੂਰੇ ਕਾਲਜ 'ਚ ਕੋਈ ਤੇਰੀ ਵਾਹ ਵੱਲ ਵੀ ਨਹੀਂ ਵੇਖੂਗਾ।
ਹੈ, ਠੀਕ ਆ, ਠੀਕ ਆ ਭਾ,
ਜਿੱਥੇ ਮਰਜ਼ੀ ਘੁੰਮ ਫਿਰ। ਚੱਲੀਏ ਫਿਰ, ਚਲਾ ਚੱਲੀਏ।
ਚਲੋ ਆਇਓ। ਇਹ ਯਾਰਾਂ ਦੋਸਤਾਂ ਪਹਿਲਾਂ ਸਲਾਹ ਦਿੱਤੀ, ਇਹ ਨਹੀਂ ਨਸ਼ਾ ਹੁੰਦਾ ਆ ਕੇ ਤੇ ਬੋਤਲ ਦਾਰੂ ਦੀ ਮੂੰਹ ਨੂੰ ਲਾ ਦਿੱਤੀ।
ਯਾਰਾਂ ਦੋਸਤਾਂ ਪਹਿਲਾਂ ਸਲਾਹ ਦਿੱਤੀ, ਇਹ ਨਹੀਂ ਨਸ਼ਾ ਹੁੰਦਾ ਆ ਕੇ ਤੇ ਬੋਤਲ ਦਾਰੂ ਦੀ ਮੂੰਹ ਨੂੰ ਲਾ ਦਿੱਤੀ। ਨਸ਼ਾ ਹਰ ਕਿਸਮ ਦਾ ਹੋਏ ਮਾੜਾ, ਐਨਰਜੀ ਡਰਿੰਕ ਹੈ ਫਰਕ ਨਹੀਂ ਪੈ ਜਾਣਾ।
ਨਸ਼ਾ ਹਰ ਕਿਸਮ ਦਾ ਹੀ ਹੋਏ ਮਾੜਾ, ਐਨਰਜੀ ਡਰਿੰਕ ਹੈ, ਫਰਕ ਨਹੀਂ ਪੈ ਜਾਣਾ। ਦਾਰੂ ਨਿੱਕਾ ਹੈ ਕਦਮ ਪਰ ਅੰਜਾਮ ਵੱਡਾ, ਤੱਕ ਇਸੇ ਨੇ ਲੈ ਜਾਣਾ।
ਦਾਰੂ ਨਿੱਕਾ ਏ ਕਦਮ ਪਰ ਅੰਜਾਮ ਵੱਡਾ, ਚਿੱਟੇ ਚਰਸਾਂ ਤੱਕ ਇਸ ਨੇ ਲੈ ਜਾਣਾ।
ਘਰ ਵੱਸਦਾ ਹੁੰਦਾ ਬਰਬਾਦ ਕਿੱਦਾਂ, ਜਦੋਂ ਬਲਦੀ ਹੈ ਨਸ਼ੇ ਦੀ ਲਾਟ ਅੰਦਰ, ਕਿੱਦਾਂ ਦਾਰੂ ਤੋਂ ਚਿੱਟੇ ਦਾ ਨਸ਼ਾ ਲੱਗੇ, ਆਓ ਵੇਖੀਏ ਅਗਲੇ ਪਾਰਟ ਅੰਦਰ।
ਘਰ ਵਸਦਾ ਹੁੰਦਾ ਬਰਬਾਦ ਕਿੱਦਾਂ, ਜਦੋਂ ਬਲਦੀ ਏ ਨਸ਼ੇ ਦੀ ਲਾਟ ਅੰਦਰ, ਕਿੱਦਾਂ ਦਾਰੂ ਤੋਂ ਚਿੱਟੇ ਦਾ ਨਸ਼ਾ ਲੱਗੇ, ਆਓ ਵੇਖੀਏ ਅਗਲੇ। ਉਹ ਜਦ ਤੁਰਦੀ ਮਟਕ ਦੇ ਨਾਲ ਤੇ ਜੁੱਤੀ ਚੂ ਚੂ ਕਰਦੀ ਆ।
ਓਏ, ਜੁੱਤੀ ਆ ਨਾ ਕੁੱਤੀ ਜਿਹੜੀ ਚੂੰ ਚੂੰ ਕਰਦੀ ਏ।
ਓਏ ਕੋਈ ਗੱਲ ਨੀ ਉਸਤਾਦ ਜੀ, ਆਪਾਂ ਗਾਣਾ ਵੀ ਬਦਲ ਦਿੰਦੇ ਆ।
ਬੱਲੇ ਬੱਲੇ
ਕਾਕੂ ਡੁੱਬੀ ਲਾ ਦੇ ਸਾਕੀਆ, ਬਾਕੀ ਮੇਰੇ ਤੇ ਰੋੜ ਦੇ।
ਆ ਰੋੜੇ ਤੇ ਸ਼ਾਮਾਂ ਨੂੰ ਪੀ ਲਾਂਗੇ।
ਓਏ ਛੱਡੋ ਉਸਤਾਦ ਜੀ, ਮੰਨ ਗਿਆ ਤੁਹਾਨੂੰ, ਐਸਾ ਬੂਟਾ ਲਾ ਬਸ ਦੋ ਕੁ ਦਿਨ ਫ੍ਰੀ ਪਿਆਈ, ਇੱਕਾਂ ਤੇ ਇਹਨਾਂ ਨੂੰ ਕੋਈ ਸੱਟ ਪੇਟ ਨਾ ਲੱਗੇ।
ਹਾਂ, ਸਿਆਣਾ ਹੋ ਗਿਆ ਤੂੰ। ਚੱਲ ਛੱਡ, ਲਿਆਓ ਯਾਰ 60 ਰੁਪਏ ਕੱਢ। 60 ਇਹ ਪਾਉਂਦਾ, 60 ਮੈਂ ਪਾਉਂਗਾ, ਪਊਆ ਮੰਗਾਈਏ।
ਓ
ਓ ਭਰਾਵਾ, ਵੀਰ ਜੀ, ਮੈਂ ਨਹੀਂ ਪੀਣੀ ਪੂਣੀ, ਐਵੇਂ ਜਿਹੜੇ ਤੋਰ ਵਿਗਾੜ ਕੇ ਰੱਖ ਦਿੱਤੀ, ਘਰ ਪਤਾ ਲੱਗ ਜਾਂਦਾ ਮਾਂ ਮੈਂ ਕੁੱਟਦੀ ਪਤਾ ਕਿੰਨਾ ਵਾ।
ਕਿਉਂ?
ਮੈਂ ਨਹੀਂ ਪੀਣੀ ਭਰਾਵਾ, ਵੇਖ।
ਕਿਉਂ ਪੀਣੀ ਕਿਉਂ ਨਹੀਂ ਆ?
ਓਏ ਭਰਾ, ਕੌੜੀ ਪਤਾ ਕਿੰਨੀ ਲੱਗਦੀ ਆ।
ਉਹ ਉਸਤਾਦ ਉਹਦੀ ਮੇਰੀ ਗੱਲ ਸੁਣ, ਇਹਨੂੰ ਕੌੜੀ ਲੱਗਦੀ ਹੈ ਨਾ, ਇਹਨੂੰ ਕੋਈ ਸਪੈਸ਼ਲ ਆਈਟਮ ਦੇ ਦੇ, ਫਿਰ ਉਹ ਹੀ ਜਾਓਗਾ।
ਮੈਂ ਨਹੀਂ ਪੀਣੀ ਪੂਣੀ ਹੁਣ, ਜਾਓ ਤੁਹਾਡੀ ਮੇਰੀ ਯਾਰੀ ਟੁੱਟੀ।
ਧੱਕੇ ਗੱਲ ਹੀ ਮਾਰੀ ਜਾਂਦਾ ਖਲੋਇਆ।
ਜਾ ਜਾ।
ਕੀ ਹੋ ਗਿਆ ਤੇ ਫੇਰ ਦੱਸੀ।
ਓ ਯਾਰ, ਮੈਂ ਨਹੀਂ ਪੀਣੀ, ਐਵੇਂ ਹੀ।
ਲੈ, ਉਹ ਡਾਕਟਰਾਂ ਨੂੰ ਪਤਾ ਹੁੰਦਾ ਵੀ ਜਵਾਕਾਂ ਨੇ ਜਿਹੜੀ ਦਵਾਈ ਆ ਨਾ ਪੀਣ ਵਾਲੀ, ਉਹ ਕੌੜੀ ਲੱਗਦੀ ਹੁੰਦੀ ਆ।
ਬਿਲਕੁਲ ਸਹੀ ਕਹਿੰਦੇ।
ਇਸ ਲਈ ਤੈਨੂੰ ਅੱਜ ਦਿੰਦੇ ਆ ਸਪੈਸ਼ਲ ਆਈਟਮ। ਲਿਆ ਓਏ।
ਉਹ ਇੱਧਰ ਵੇਖ।
ਯਾਰ, ਆ ਤੇ ਚਿੱਟਾ ਵਾ।
ਓਏ ਓਏ, ਕੀ ਚਿੱਟਾ ਕੀ ਕਾਲਾ, ਸਭ ਰੱਬ ਦੇ ਬਣਾਏ ਰੰਗ ਆ।
ਯਾਰ।
ਐਵੇਂ ਰੰਗਾਂ ਦੇ ਭੇਦ ਭਾਵ ਚ ਨਹੀਂ ਪੈਂਦਾ ਹੁੰਦਾ।
ਓ ਗੁਰੂਆ, ਤੁਹਾਨੂੰ ਨਹੀਂ ਪਤਾ, ਮੇਰੀ ਮੰਮੀ ਆਂਦੀ ਆ ਵੀ ਚਿੱਟਾ ਲੱਗ ਜਾਂਦਾ ਹੁੰਦਾ ਵਾ।
ਕੀ?
ਓ ਯਾਰ,
ਓ ਜਾ ਓਏ, ਤੂੰ ਉਹ ਗਾਣਾ ਨਹੀਂ ਸੁਣਿਆ? ਤੇਰੇ ਪਿੱਛੇ ਚਿੱਟੀਏ ਨਹੀਂ ਚਿੱਟਾ ਛੱਡਤਾ, ਵੇਖੀ ਭੇਰਨਾ ਚਿੱਟੇ ਤੇ ਲਾ ਵੀ ਪੁੱਤ।
ਉਹ ਕੀ ਫੇਰ ਨਾ ਚਿੱਟੇ ਲਾ ਦੀ ਪੁੱਤ ਜੱਟ ਦਾ।
ਪੁੱਤ ਜੱਟ ਦਾ ਸੁਣਿਆ ਸੁਣਿਆ ਆ
ਆਹੋ
ਵੇਖ ਲਾ, ਆਹ ਤਾਂ ਅਗਲਾ ਕੁੜੀ ਕਰੇ ਕਦੀ ਛੱਡ ਦਿੰਦਾ, ਕਦੀ ਲਾ ਲੈਂਦਾ, ਤੂੰ ਯਾਰਾਂ ਕਰਕੇ ਨਹੀਂ ਛੱਡ ਸਕਦਾ।
ਗਾਣੇ ਸਾਰੇ ਸੁਣੇ ਮੈਂ।
ਆਹੋ।
ਓ ਯਾਰ, ਤੁਹਾਨੂੰ ਨਹੀਂ ਪਤਾ ਗੁਰੂਆ, ਮੇਰੀ ਮਾਂ ਆਂਦੀ ਆ ਵੀ ਚਿੱਟਾ ਨਾ ਮਾੜਾ ਬਣਾਉਂਦਾ ਵਾ।
ਓਏ ਮਾੜਾ ਤੇ ਹੁੰਦਾ ਕਾਲਾ, ਕਾਲੇ ਕੰਮਾਂ ਵਾਲੇ ਮਾੜੇ, ਕਾਲੀਆਂ ਕਰਤੂਤਾਂ ਵਾਲੇ ਮਾੜੇ ਤੇ ਕਾਲੇ ਕੱਛਾਂ ਵਾਲੇ ਮਾੜੇ। ਉਹ ਚਿੱਟਾ ਤੇ ਅਮਨ ਸ਼ਾਂਤੀ ਦਾ ਪ੍ਰਤੀਕ ਆ।
ਓ ਯਾਰ, ਉਹ ਨਹੀਂ ਗੁਰੂਆ।
ਕੀ? ਇੱਕ ਵਾਰ ਲਾਲਾ, ਇੱਕ ਵਾਰ ਨਾ ਕੀ ਹੋਣ ਲੱਗਾ ਯਾਰ, ਫੇਰ ਉਹ ਗੱਲ।
ਫੇਰ ਇੱਕ ਵਾਰੀ ਲਾਉਣਾ ਜੋ।
ਇੱਕੋ ਵਾਰ, ਇੱਕੋ ਵਾਰੀ ਤੇ ਕਹਿਣ ਡਿਆ।
ਉਹ ਆਹੀ ਕਦੋਂ ਕਹਿਣ ਦੇ ਤੈਨੂੰ ਹੈ ਵੀ ਦੋਰੇ ਦੋਰੇ ਲਾ, ਇੱਕੋ ਵਾਰੀ ਲਾਉਣਾ, ਇੱਕੋ ਵਾਰੀ।
ਆਹ
ਚਲੋ, ਉਹ ਵੇਖਿਓ ਕਿਤੇ ਲੱਗ ਨਾ ਜਾਵੇ।
ਉਹ ਲੈ, ਜੇ ਕਿਤੇ ਲੱਗ ਗਿਆ ਨਾ ਝਾੜ ਦਾਂਗੇ।
ਪੁੱਛ ਦਈਏ, ਅਸੀਂ ਝਾੜ ਦਾਂਗੇ, ਮੈਂ ਡਰੀ ਜਾਨਾ ਏ।
ਚਲੋ ਠੀਕ ਯਾਰ,
ਚੱਲ
ਇੱਕ ਵਾਰ ਲਾ ਲਾ ਹੈ,
ਇੱਕੋ ਵਾਰੀ ਤੁਹਾਡੇ ਕਰਕੇ।
ਇੱਕ ਵਾਰੀ।
ਆਪਾਂ ਤੇਰੇ ਦੋਸਤਾਂ ਦੁਸ਼ਮਣ ਥੋੜੀ ਯਾਰ।
ਚੱਲ ਠੀਕ ਆ, ਠੀਕ ਆ।
ਆਹੋ, ਇੱਕ ਵਾਰ ਲਾ ਕੇ ਦੇਖ ਫੇਰ।
ਉਹ ਜੇ ਕਿਤੇ ਲੜਾਈ ਲੜੂਈ ਹੋਈ ਤੇ ਆ ਜਾਓ ਫਿਰ।
ਉਹ ਲੈ, ਓਡੀ ਕਿਹੜੀ ਗੱਲ ਆ?
ਓਏ ਯਾਰ, ਲੜਾਈ ਦੀ ਗੱਲ ਕਰਦਾ ਏ, ਫੋਨ ਮਾਰ ਭਾਵੇਂ ਰਾਤ ਦੇ 12 ਵਜੇ।
ਠੀਕ ਆ,
ਇੱਧਰ ਹੈ, ਇੱਧਰ ਇੱਧਰ।
ਆਹੋ ਆ ਆ ਜਾ, ਚੱਲ ਚੱਲੀਏ।
ਚਲੋ ਠੀਕ ਹੈ ਭਾ। ਮਾੜੀ ਦਾ ਟੌਰ ਬਣਦਾ ਕਿੱਦਾਂ, ਬਣ ਕੇ ਫੈਸ਼ਨ ਮਸ਼ਹੂਰ ਹੁੰਦਾ। ਜੇ ਗਾਇਕ ਤੇ ਯਾਰ ਸਭ ਅਕਲ ਕਰਦੇ, ਮੁੰਡੇ ਨਸ਼ੇ ਤੇ ਲੱਗਦੇ ਆਪੇ ਕਿੱਦਾਂ। ਆਓ ਵੇਖੀ ਅਗਲੇ ਹਿੱਸੇ ਅੰਦਰ ਕਸੂਰਵਾਰ ਨੇ ਨਸ਼ੇ ਲਈ ਮਾਪੇ ਕਿੱਦਾਂ।
ਆਜੀ ਮਰ ਗਈ ਚੁਗਲਖੋਰ ਰਾਹ ਨਹੀਂ ਬਣਾ।
ਹਾਂ ਨੀ, ਕੀ ਆਖਿਆ ਈ?
ਹੋਰ ਸੁਣਾ, ਕਿੱਦਾਂ ਆਉਣੇ ਹੋਏ ਆ?
ਨੀ ਮੈਂ ਆਖਿਆ ਵੀ ਭੈਣ ਦਾ ਹਾਲ ਚਾਲ ਹੀ ਪੁੱਛਦੀ ਆ ਵਾ।
ਆਹੋ, ਮੈਂ ਵੀ ਕਿਹਾ ਕਿੰਨੇ ਦਿਨ ਹੋ ਗਏ ਅਖਬਾਰ ਹੀ ਨਹੀਂ ਆਈ।
ਅੱਛਾ, ਤੂੰ ਅਖਬਾਰ ਵੀ ਲਵਾਈ ਆ ਭੈਣਾ?
ਲਵਾਈ ਕਿੱਥੇ ਭੈਣਾ, ਆਪੇ ਦੋ ਕੁ ਦਿਨਾਂ ਬਾਅਦ ਮੂੰਹ ਚੁੱਕ ਕੇ ਆ ਜਾਂਦੀ। ਨੀ ਚੱਲ ਛੱਡ, ਹੋਰ ਸੁਣਾ।
ਨੀ ਹੋਰ ਸੁਣਾ ਨੀ, ਉੱਚੀ ਕੋਠੀ ਵਾਲਿਆਂ ਦੇ ਮੁੰਡੇ ਦਾ ਭੈਣਾ ਵਿਆਹ ਹੋ ਗਿਆ ਈ ਛਾਤੀ।
ਓਏ ਮੈਂ ਮਰ ਗਈ ਨੀ, ਮੈਂ ਤਾਂ ਸੁਣਿਆ ਨਸ਼ੇ ਬੜੇ ਕਰਦਾ ਨੀ।
ਆ ਨੀ ਨਸ਼ੇ ਤੇ ਬੜੇ ਕਰਦਾ ਹੀ, ਆਂਦੇ ਵੀ ਵਿਆਹ ਤੋਂ ਬਾਅਦ ਸੁਧਰ ਜੂਗਾ।
ਲੈ ਕਿਤੇ ਭਲਾ ਇਹੋ ਜਿਹੇ ਵੀ ਸੁਧਰਦੇ, ਲੱਗਿਆ ਬਗਾਨੀ ਧੀ ਦੀ ਜ਼ਿੰਦਗੀ ਬਰਬਾਦ ਕਰਨ। ਨੀ ਮੈਨੂੰ ਇੱਕ ਗੱਲ ਦੱਸ ਨੀ, ਕੁੜੀ ਵਾਲੀ ਮੰਨ ਕਿੱਦਾਂ ਗਏ ਆ?
ਆਹੋ ਹਾਂ। ਨੀ ਆਂਦੇ ਹੀ ਵੀ ਮੁੰਡੇ ਦਾ ਸੋਨੇ ਦਾ ਕੰਮ ਆ।
ਅੱਛਾ ਫੇਰ?
ਉਹ ਤੇ ਬਾਅਦ ਚੋਂ ਪਤਾ ਲੱਗਾ ਹੀ ਵੀ ਨਸ਼ੇ ਦੇ ਲੋਰ ਚ ਲੋਕਾਂ ਦੀਆਂ ਚੈਨੀਆਂ ਲਾਉਂਦਾ ਈ।
ਨੀ ਚੱਲ ਸਾਨੂੰ ਕੀ ਭੈਣਾ, ਉੱਤੇ ਵਾਲਾ ਤੇ ਵੇਂਦਾ ਆ। ਨੀ ਮੈਨੂੰ ਇੱਕ ਗੱਲ ਦੱਸ, ਨੀ ਚੰਗਾ ਭਲਾ ਮੁੰਡਾ ਨਸ਼ਿਆਂ 'ਚ ਲੱਗ ਕਿੱਦਾਂ ਗਿਆ ਆ?
ਆ ਨਹੀਂ ਉੱਤੇ। ਹਾਂ, ਨਹੀਂ ਆਂਦੇ ਹੀ ਵੀ ਪਤਾ ਨਹੀਂ ਆਪ ਹੀ ਉੱਠਣੀ ਬਹਿਣੀ ਮਾੜੀ ਹੋ ਗਈ ਹੈ, ਤੇ ਘਰਦਿਆਂ ਧਿਆਨ ਨਾ ਦਿੱਤਾ ਤੇ ਫਿਰ ਨਸ਼ਿਆਂ 'ਚ ਹੀ ਉੱਜੜਨਾ ਹੋਇਆ ਕੇ।
ਆਹੋ, ਸਹੀ ਗੱਲ। ਚੱਲ ਸਾਨੂੰ ਕੀ, ਉੱਤੇ ਵਾਲਾ ਤੇ ਵੇਖੀ ਰਿਹਾ।
ਆ ਨਹੀਂ ਉੱਤੇ ਕਿਹੜੇ ਕਿਰਾਏਦਾਰ ਰੱਖੇ ਨੇ?
ਭੈਣ ਜੀ ਤੁਸੀਂ ਵੀ ਹੋਰ ਸੁਣਾ।
ਨਹੀਂ ਹੋਰ ਸੁਣ ਲਾ, ਕੱਲ ਭੈਣਾ ਮੈਂ ਗਈ ਗਿੰਦੇ ਦੀ ਦੁਕਾਨ ਤੇ।
ਨੀ ਡਾਕਟਰ ਦੀ ਤੇ ਫੇਰ
ਆਹੋ, ਨਹੀਂ ਉੱਥੇ ਤੇ ਹਾਏ ਤੌਬਾ ਮੱਚੀ ਪਈ।
ਨੀ ਕੀ ਹੋਇਆ?
ਨਹੀਂ ਉੱਥੇ ਨਾ ਕਿਸੇ ਬੁੱਢੀ ਦੀਆਂ ਕੋਈ ਵਾਲੀਆਂ ਲਾਹ ਕੇ ਲੈ ਗਿਆ ਮੁੰਡਾ।
ਓਏ ਹਾਏ,
ਆਹੋ, ਤੇ ਉਹਦੇ ਰੋਂਦੀ ਕਰਲਾਉਂਦੀ ਭੈਣਾ ਕਿਤੇ ਵੇਖੀ ਨਾ ਜਾਵੇ, ਕੰਨਾਂ ਚੋਂ ਖੂਨ ਤੇ ਤਰਲੇ ਲਵੇ।
ਨੀ ਇਹ ਸਾਰੇ ਕੰਮ ਨਸ਼ਿਆਂ ਕਰਕੇ ਹੁੰਦੇ, ਮਰ ਜਾਣੇ ਫਿਰ ਲਾ ਲੈਂਦੇ ਤੇ ਫਿਰ ਲੁੱਟਾਂ ਖੋਹਾਂ ਕਰਦੇ ਆ।
ਹੋਰ ਸੁਣ ਲਾ, ਨੀ ਭੈਣਾ ਕੱਲ ਨਾ ਦੀਪੂ ਨੇ ਪੀਤੀ ਖਾਧੀ ਚ ਆਪਣੀ ਘਰ ਦੀ ਫੇਰ ਕੁੱਟਤੀ।
ਕੀ? ਨੀ ਚੱਲ ਕਹਿਣਾ ਨੀ ਭੈਣਾ, ਜਿੱਥੇ ਦੋ ਭਾਂਡੇ ਹੋਏ ਖੜਕਣੇ ਤੇ ਹੋਏ ਨਾ।
ਤੇ ਹੋਰ ਕੀ ਆ, ਭਾਂਡੇ ਥੋੜਾ ਕੂਕਰ।
ਹਾਂ, ਓਏ ਕੂਕਰ,
ਨੀ ਨਾਲੇ ਕੁੱਟੀ ਜਾਵੇ ਤੇ ਨਾਲੇ ਕੂਕਰ ਚੁੱਕ ਕੇ ਗਲੀ ਚ ਮਾਰੇ।
ਨੀ ਕੂਕਰ ਚੁੱਕ ਕੇ ਕਿਉਂ ਗਲੀ 'ਚ ਮਾਰਿਆ?
ਨੀ ਆਂਦਾ ਹੀ ਵੀ ਘਰ ਚ ਜਵਾਨ ਧੀਆਂ ਵਾ ਤੇ ਇਹ ਸੀਟੀਆਂ ਮਾਰਦਾ।
ਮੈਂ ਦੱਸ, ਆ ਨਸ਼ੇ ਤੇ ਬੰਦੇ ਦੀ ਮਾਤੀ ਮਾਰ ਛੱਡਦੇ ਆ।
ਆਹੋ, ਕਿ ਨਸ਼ਿਆਂ ਤੋਂ ਚੇਤੇ ਆਇਆ ਵਾ ਵੀ ਆਪਣਾ ਅਰਸ਼ ਕਿੱਥੇ ਹੁੰਦਾ ਭਲਾ?
ਓਏ ਹੋਏ, ਨੀ ਪੜ੍ਹਾਈਆਂ ਕਰਦਾ ਮੇਰਾ ਲਾਲ।
ਹੁੰਦਾ ਕਿੰਨਾ ਨਾਲ?
ਹੈਂ?
ਨੀ ਉਹਦੀ ਉੱਠਣੀ ਬਹਿਣੀ ਮਾੜੀ ਭੈਣਾ।
ਅੱਛਾ, ਸਾਰੇ ਪਿੰਡ ਦੀਆਂ ਖਬਰਾਂ ਰੱਖਣ ਵਾਲੀ ਆ, ਆਪਣੀ ਕੁੜੀ ਵੱਲ ਵੀ ਧਿਆਨ ਮਾਰ ਲਿਆ ਕਰ।
ਆ ਨੀ ਮੇਰੀ ਕੁੜੀ ਹਰ ਸਾਲ ਅਗਲੀ ਕਾਲਜ ਚ ਟੌਪ ਕਰਦੀ ਆ।
ਪਤਾ ਮੈਨੂੰ ਜਿਹੜੇ ਟੋਪ ਕਰਦੀ ਆ, ਐੜੇ ਐੜੇ ਟੋਪ ਕਰਦੀ ਆ, ਗੋਡਿਆਂ ਤੋਂ ਪਾਟੀਆਂ ਜੀਨਾਂ, ਮੂੰਹ ਸਰ ਲੜ ਕੇ ਸਕੂਟਰੀ ਭਜਾਉਂਦੀ ਤੇ ਸਮੈਕਾ ਵੇਚਣ ਚੱਲੀ ਆ।
ਮੇਰੀ ਕੁੜੀ ਨੀ ਵੇਚਦੀ ਸਮੈਕਾ, ਤੇਰੇ ਮੁੰਡੇ ਦੇ ਯਾਰ ਸਮੈਕਾ ਵੇਚਦੇ ਈ। ਨੀ ਡੱਕ ਲਾ ਉਹਨੂੰ, ਬਾਅਦ 'ਚ ਪਛਤਾਏਗੀ।
ਨੀ ਜਾਣ ਜਾ, ਆ ਗਈ ਮੇਰੇ ਮੁੰਡੇ ਨੂੰ ਬਦਨਾਮ ਕਰੀ, ਦਫਾ ਜਾ। ਆ ਗਈ ਕਿੱਥੋਂ ਸਵੇਰੇ।
ਨੀ ਚੱਲੀ ਆ, ਡੱਕ ਲਾ, ਬਾਅਦ 'ਚ ਪਛਤਾਏਗੀ।
ਨੀ ਜਾਣ ਜਾ ਕੇ ਪ੍ਰਸ਼ਾਦ ਲੈ ਕੇ ਜਾਵੇਂਗੀ।
ਬਾਅਦ ਚ ਕਿਤੇ ਤਰਲੇ ਲਈਦਾ ਵੇਖਿਆ ਨਹੀਂ ਜਾਣਾ।
ਨੀ ਜਾ ਦਫਾ ਹੋ, ਆ ਗਈ ਕਿੱਥੋਂ ਮੂੰਹ ਚੱਕ ਕੇ ਸਵੇਰੇ ਸਵੇਰੇ ਹੀ।
ਲਾਗੇ ਬਹਿ ਕੇ ਨਾ ਸਮਝਾਇਆ, ਸਮਝੋ ਹੱਥੋਂ ਪੁੱਤ ਗਵਾਇਆ, ਹੀਰੋ ਜੰਮ ਕੇ ਵਿਲਨ ਬਣਾਇਆ। ਯਾਰਾਂ ਹੱਥੋਂ ਹੁੰਦਾ ਕੰਮ ਤਮਾਮ ਵੇਖ ਲਓ, ਨਸ਼ੇ 'ਚ ਡੁੱਬੇ ਲੋਕਾਂ ਦਾ ਅੰਜਾਮ ਵੇਖ ਲਓ।
ਮਰ ਗਿਆ ਕਦੋਂ ਦਾ ਡੀਕਣ ਡਿਆ ਯਾਰ।
ਉਹ ਹੁਣੇ ਆਇਆ ਵਾ, ਦੱਸ।
ਉਹ ਦੱਸਾਂ ਕੀ, ਬੂਟਾ ਨਹੀਂ ਨਜ਼ਰ ਆਉਣ ਡਿਆ, ਮੈਨੂੰ ਤਾਂ ਲੱਗਦਾ ਕੋਈ ਵੱਢ ਕੇ ਲੈ ਗਿਆ ਈ।
ਹਾਂ। ਓਏ ਏਦਾਂ ਕਿੱਦਾਂ ਵੱਢ ਕੇ ਲੈ ਗਿਆ? ਉਹ ਆਇਆ ਸੀ ਹੁਣੇ। ਤੇ ਮੈਂ ਭਲਾ ਨੂੰ ਕੀ ਕਿਹਾ?
ਅੱਛਾ, ਆਇਆ ਸੀ।
ਮੈਨੂੰ ਕਹਿੰਦਾ ਆ ਗਿਆ ਵੀ ਉਹ ਦੋ ਸਮਾਨ ਦੋ। ਮੈਂ ਕਿਹਾ ਮਹਿੰਗਾ ਬੜਾ ਹੋ ਗਿਆ, ਪੈਸੇ ਲੈ ਗਿਆ ਫੇਰ ਮਿਲਣਾ, ਨਹੀਂ ਤੇ ਨਹੀਂ ਮਿਲਣਾ।
ਹਾਂ, ਬਿਲਕੁਲ ਸਹੀ ਕਿਹਾ, ਸਾਡਾ ਕੰਮ ਇਹ ਕਰ ਨਸ਼ੇ ਤੇ ਲਾਉਣਾ।
ਤੇ ਹੋਰ।
ਹੁਣ ਪੈਸੇ ਲੈ ਕੇ ਆਊਗਾ ਤਾਂ ਸਮਾਨ ਮਿਲ ਜੂਗਾ। ਪਰ ਉਸਤਾਦ, ਕੀ ਲੱਗਦਾ ਤੈਨੂੰ, ਆਊਗਾ ਕਿ ਨਹੀਂ?
ਤੇ ਹੋਰ। ਹਾਂ। ਆਊਗਾ ਆਊਗਾ, ਕਿਉਂ ਨਹੀਂ, ਹੁਣ ਲੱਗਾ ਵਾ।
ਠੀਕ ਆ ਉਸਤਾਦ, ਮੰਨ ਗਿਆ ਤੈਨੂੰ ਬਸ।
ਯਾਰ ਮੇਰਾ ਸਰੀਰ ਜਿਹਾ ਟੁੱਟੀ ਭੱਜੀ ਆਡੇ ਗੁਰੂਆ।
ਉਹ ਕੋਈ ਪੈਸਾ ਪੂਹਾ ਲੈ ਗਿਆ ਕਿ ਉਦਾਂ ਹੀ ਆ ਗਿਆ?
ਯਾਰ ਵੇਖੋ ਪੈਸੇ ਨਹੀਂ ਹੁਣ ਯਾਰ, ਸਾਰੇ ਪੈਸੇ ਮੁੱਕ ਗਏ ਯਾਰ।
ਦਫਾ ਜਾ।
ਯਾਰ ਵੇਲਾ, ਮੈਂ ਨਸ਼ਾ ਦੇ ਦੇ, ਮੇਰਾ ਭਰਾ, ਮੈਂ ਮਰ ਜਾਣਾ ਯਾਰ, ਮੇਰਾ ਸਾਹ ਨਹੀਂ ਸੁੱਕਣ ਡਿਆ ਗੁਰੂਆ। ਵੇਲਾ ਯਾਰ, ਵੇਲਾ ਡਾਕਟਰ ਹੀ ਦਾ ਨਾ ਕਰ ਗੁਰੂਆ।
ਓ ਜਾ ਯਾਰ, ਪਰਾਂ ਮਰ।
ਨਾ ਯਾਰ ਅਮਰੀਕਾ, ਵੇਲਾ ਮੈਂ ਤਰਸ ਖਾ ਲਾ ਯਾਰ, ਮੇਰਾ ਭਰਾ ਵੇਲਾ।
ਉਹ ਕਿੰਨਾ ਚਿਰ ਤੈਨੂੰ ਫ੍ਰੀ ਪਿਆਤਾ, ਤਰਸ ਖੜਾ ਤੇਰਾ।
ਯਾਰ ਵੇਲਾ ਯਾਰ, ਮੇਰੇ ਕੋਲ ਨਹੀਂ ਹੁੰਦਾ ਯਾਰ ਇਹ ਸਾਰਾ ਕੁਝ। ਮੈਂ ਇੱਕ ਜਨਾਨੀ ਦੀਆਂ ਵਾਲੀਆਂ ਲਾ ਲੀਆਂ ਯਾਰ, ਉਹਦੇ ਕੰਨਾਂ ਦਾ ਖੂਨ ਮੈਨੂੰ ਰਾਤ ਨੂੰ ਸੌਣ ਨਹੀਂ ਦਿੰਦਾ ਯਾਰ। ਉਹਦੀਆਂ ਚੀਕਾਂ ਮੇਰੇ ਕੰਨਾਂ 'ਚ ਗੂੰਜਦੀਆਂ ਰਹਿੰਦੀਆਂ ਯਾਰ। ਉਹਦਾ ਉਹ ਪਤਾ ਨਹੀਂ ਮੇਰੀ ਮਾਂ ਵਰਗੀ ਨੂੰ ਦਵਾਈ ਮਿਲੀ ਹੋਊ ਕਿ ਨਹੀਂ ਮਿਲੀ ਹੋਊ ਯਾਰ। ਯਾਰ ਤੂੰ ਹੀ ਤੇ ਆਖਿਆ ਸੀ ਵੀ ਇੱਕ ਵਾਰੀ ਲਾ ਲਾ ਤੇ ਬਾਅਦ ਚੋਂ ਛੱਡ ਦੀ, ਹੁਣ ਮੇਰੇ ਤੋਂ ਛੱਡਿਆ ਨਹੀਂ ਜਾਂਦਾ ਯਾਰ। ਵੇਲਾ ਮੈਂ ਮਰ ਜਾਣਾ ਯਾਰ, ਮੇਰੀ ਮਾਂ ਘਰ ਉਡੀਕਣ ਡਈ ਆ।
ਓਏ
ਵੇਲਾ ਮੈਨੂੰ ਨਸ਼ਾ ਦੇ ਦੇ ਯਾਰ।
ਇੱਕ ਕੰਮ ਕਰੇਗਾ?
ਤੁਸੀਂ ਜੋ ਕਹੋਗੇ ਮੈਂ ਕਰੂੰਗਾ, ਮੈਨੂੰ ਨਸ਼ਾ ਦੇ ਦੇ, ਹੁਣ ਮੈਂ ਮਰ ਜਾਣਾ ਹੀ ਵੇਲਾ।
ਓਏ, ਸਾਡੇ ਵਾਂਗੂ ਨਵੇਂ ਬੂਟੇ ਬਣਾਏਗਾ?
ਯਾਰ ਤੁਸੀਂ ਜੋ ਕਹੋਗੇ ਮੈਂ ਕਰੂੰਗਾ, ਮੈਂ ਮੈਨੂੰ ਨਸ਼ਾ ਦੇ ਦੋ, ਮੇਰੀ ਮੰਮੀ ਘਰ ਉਡੀਕਣ ਡਈ ਯਾਰ।
ਇਧਰ ਆ ਓਏ, ਮੇਰੀ ਸੁਣ ਲੈ ਗੱਲ। ਆ ਫੜ, ਅੱਧਾ ਖਾ ਲਈ ਆਪ ਤੇ ਅੱਧਾ ਨਵੇਂ ਨਵੇਂ ਮੁੰਡਿਆਂ ਨੂੰ ਲਾ। ਜਿੱਦਾਂ ਅਸੀਂ ਤੈਨੂੰ ਲਾਇਆ, ਬਸ ਏਦਾਂ ਤੂੰ ਵੀ ਲਾਈ ਚੱਲ। ਓਏ ਓਏ ਅਰਸ਼, ਓਏ ਅਰਸ਼, ਅਰਸ਼ ਓਏ, ਉਸਤਾਦ ਇਹ ਤਾਂ ਸਾਰਾ ਹੀ ਆਪ ਖਾ ਗਿਆ ਈ। ਅਰਸ਼ ਓਏ।
ਉਹ ਪਾਣੀ ਪੂਣੀ ਪਾ ਇਹਦੇ ਮੂੰਹ ਤੇ।
ਉਹ ਉਸਤਾਦ ਪਾਣੀ ਕੀ ਪਾਉਣੇ, ਮਰ ਗਿਆ ਈ।
ਉਹ ਨਹੀਂ ਮਰਿਆ ਇੱਥੇ।
ਉਹ ਉਸਤਾਦ। ਅਰਸ਼ ਓਏ।
ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ। ਵਿੰਧਯ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ। ਗਾਵੇ ਤਵ ਜੈ ਗਾਥਾ। ਜਨ ਗਣ ਮੰਗਲ ਗਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।